ਇਸ ਕਰਕੇ ਫੂਕਿਆ ਗਿਆ। ਅੱਜ ਤੋਂ 2 ਦਿਨ ਪਹਿਲੋਂ ਪੰਨੂ ਨੇ ਪੰਜਾਬ ਦੇ ਵਿੱਚ ਇੱਕ ਸ਼ਰਾਰਤ ਕੀਤੀ ਸੀ ਸਾਡੇ ਰਹਿਬਰ ਨਾਲ, ਜਿਹੜੀ ਕਿ ਸਾਡੇ ਕੋਲ ਬਰਦਾਸ਼ਤ ਤੋਂ ਬਾਹਰ ਆ। ਪਰ ਮੈਂ ਗੁਰਵੰਤ ਪੰਨੂ ਨੂੰ ਦੱਸਣਾ ਚਾਹੁੰਦਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਦੇਸ਼ ਦੇ ਸੰਵਿਧਾਨ ਦੇ ਨਾਲ ਨਾਲ ਸਾਡੇ ਸਾਰੇ ਗਰੀਬ ਲੋਕਾਂ ਨੂੰ ਬਰਾਬਰਤਾ ਦਾ ਅਧਿਕਾਰ ਦਵਾਇਆ, ਉਹ ਬਰਾਬਰਤਾ ਦੇ ਅਧਿਕਾਰ ਦੇ ਨਾਲ ਅਸੀਂ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਆ। ਜੇ ਪੰਨੂ ਨੇ ਆਪਣੀ ਜ਼ਬਾਨ ਨੂੰ ਲਗਾਮ ਨਾ ਦਿੱਤਾ ਤੇ ਅਸੀਂ ਅੰਬੇਡਕਰ ਸਾਹਿਬ ਦੀਆਂ ਔਲਾਦਾਂ, ਅਸੀਂ ਅੰਬੇਡਕਰ ਸਾਹਿਬ ਬਾਰੇ ਅਪਸ਼ਬਦ ਨਹੀਂ ਸੁਣ ਸਕਦੇ। ਅਸੀਂ ਗੁਰਵੰਤ ਪੰਨੂ ਨੂੰ ਇਹ ਚੈਲੰਜ ਦਿੰਦੇ ਆ ਵੀ ਜੇ ਤੇਰੇ 'ਚ ਖੂਨ ਕਿਸੇ ਇਨਸਾਨ ਦਾ ਹੈਗਾ ਤੇ ਤੂੰ ਅੰਮ੍ਰਿਤਸਰ ਦੀ ਧਰਤੀ ਤੇ ਆ ਕੇ ਅੰਬੇਡਕਰ ਸਾਹਿਬ ਬਾਰੇ ਟਿੱਪਣੀ ਕਰ, ਫਿਰ ਤੈਨੂੰ ਅੰਬੇਡਕਰ ਸਾਹਿਬ ਦੀਆਂ ਔਲਾਦਾਂ ਇਹ ਦੱਸ ਦੇਣਗੀਆਂ ਵੀ ਅਸੀਂ ਕੀ ਚੀਜ਼ ਆ। ਤੇ ਮੈਂ ਚਾਹੁੰਦਾ ਵੀ ਇਹ ਪੰਨੂ ਨੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। 14 ਅਪ੍ਰੈਲ ਦਾ ਐਲਾਨ ਕੀਤਾ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਤੇ ਚਿੰਤਾ ਕਰਨ ਦਾ ਪ੍ਰਗਟਾਵਾ ਆ। ਇਹਦੇ ਲਈ ਮੰਥਨ ਮੀਟਿੰਗ ਕਰਨੀ ਚਾਹੀਦੀ ਆ ਵੀ 14 ਅਪ੍ਰੈਲ ਨੂੰ ਜੇ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਤੇ ਕੋਈ ਨਾ ਕੋਈ ਕਾਰਵਾਈ ਇਹਨੇ ਕੀਤੀ ਤੇ ਇਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੋਣਗੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ 'ਚ ਪ੍ਰਤਿਮਾ ਦੀ ਰਖਵਾਲੀ ਨਾ ਕੀਤੀ ਤੇ ਹੱਥ ਖੜੇ ਕਰਕੇ ਦੱਸ ਦੇਣ, ਅਸੀਂ ਅੰਬੇਡਕਰ ਸਾਹਿਬ ਦੀਆਂ ਔਲਾਦਾਂ, ਅਸੀਂ ਖੁਦ ਅੰਬੇਡਕਰ ਸਾਹਿਬ ਦੀ ਪ੍ਰਤਿਮਾ ਦੀ ਰਖਵਾਲੀ ਕਰਨ ਲਈ ਤਿਆਰ ਹੋ ਚੁੱਕੇ ਹਾਂ।